ਅੱਸੀ ਗੱਲ ਜੀ ਕਿਸਾਨ ਦੋਸਤੋ ਮੈਂ ਏਡਿਊ ਸੰਦੀਪ ਸਿੰਘ ਅੱਜ ਸਾਡੇ ਖੇਤੀ ਸੰਦੇਸ਼ YouTube ਚੈਨਲ ਤੇ ਤੁਹਾਡਾ ਸਵਾਗਤ ਕਰਦੇ ਆਂ ਤੇ ਗੱਲ ਅੱਜ ਆਪਾਂ ਕਰਨੀ ਆ ਹਾੜੀ ਦੇ ਸੀਜ਼ਨ ਦੇ ਵਿੱਚ ਕਣਕ ਦੀ ਬਿਜਾਈ ਦੀ ਵਿਧੀ ਦੀ ਦੂਸਰੀ ਸਮੱਸਿਆ ਹੈ ਗੁਲੀ ਜੰਗ ਨਦੀਨਾ ਕਰਕੇ ਸਾਡਾ ਝਾੜ ਘਟਦਾ ਨਦੀਨਾ ਕਰਕੇ ਅਸੀਂ ਦੋ ਤਿੰਨ ਛੜਕਾਅ ਕਰਦੇ ਆ ਖਰਚਾ ਹੁੰਦਾ ਤੇ ਆਪਾਂ ਕਿਹੋ ਵਿਉਂਤਪੰਦੀ ਇਹੋ ਜੀ ਕਰਨੀ ਆ ਇਸ ਵਾਰ ਵੀ ਆਪਾਂ ਨੂੰ ਇਹਨਾਂ ਦੋਨਾਂ ਸਮੱਸਿਆ ਦਾ ਜਿਹੜਾ ਸਾਹਮਣਾ ਨਾ ਕਰਨਾ ਪਵੇ ਉਸਦੇ ਲਈ ਅੱਜ ਮੈਂ ਤੁਹਾਡੀ ਮੁਲਾਕਾਤ ਕਰਵਾਉਂਗਾ ਸਾਡੇ ਗਾਂਵੋਂ ਦੇ ਕਿਸਾਨ ਸਰਦਾਰ ਦਲਵਾਨ ਸਿੰਘ ਜੀ ਪਿੰਡ ਸੰਗਤਪੁਰ ਸਤਿ ਸ਼ਕਾਲ ਜੀ ਸਤਿ ਸ਼ਕਾਲ ਜੀ ਕਿਸਾਨ ਵੀਰੋ ਇਹ ਸਰਦਾਰ ਦਲਵਾਨ ਸਿੰਘ ਜੀ ਨੇ ਪਿਛਲੇ ਸੀਜ਼ਨ 22 23 ਏਕੜ ਮਲਚਿੰਗ ਪਲਾਸਾ ਸਰਫੇਸ ਇਟਰ ਉਹਨਾਂ ਤਰੀਕਿਆਂ ਦੇ ਨਾਲ ਕਣਕ ਦੀ ਬਜਾਈ ਕੀਤੀ ਆ ਇਹਨਾਂ ਨੇ ਕਿਸ ਢੰਗ ਨਾਲ ਉਸ ਤਕਨੀਕ ਨੂੰ ਅਪਣਾਇਆ ਕਿੰਨੇ ਕੁ ਖੇਤੀ ਖਰਚੇ ਘਟੇ ਤੇ ਕਿੰਨਾ ਕਿ ਇਹਨਾਂ ਨੂੰ ਗੁੱਲੀ ਡੰਡੇ ਦੀ ਸਮੱਸਿਆ ਆਈ ਇਹ ਗੱਲਾਂ ਆਪਾਂ ਇਹਨਾਂ ਨਾਲ ਅੱਜ ਕਰਾਂਗੇ ਵਾਜੀ ਉਸਨੂੰ ਪਹਿਲਾਂ ਮੈਂ ਤੁਹਾਡਾ ਸਾਡੇ YouTube ਚੈਨਲ ਤੇ ਸਵਾਗਤ ਕਰਦਾ ਹਾਂ ਜੀ ਤੇ ਇਹ ਮੈਨੂੰ ਇਹ ਦੱਸੋ ਵੀ ਆਪਣੇ ਕੋਲ ਸਰਫੇਸ ਸੀਡਰ ਦਾ ਕਿੰਨਾ ਰਕਬਾਈ ਸੀ ਮੇਰੇ ਕੋਲ ਵੀ ਕੋ 10 ਤੋਂ 12 ਮੀਲੀ ਦਾ ਸਰਫੇਸ ਸੀ ਹਾਂ ਜੀ ਹਾਂ ਜੀ ਬਾਕੀ 10 ਤੋਂ 12 ਮੀਲੀ ਰਿਹਾ ਸੀ ਮਲਚਿੰਗ ਵੀ ਹਾਂ ਜੀ ਤੇ ਤੁਸੀਂ ਜਦੋਂ ਸ਼ੁਰੂ ਕੀਤਾ ਪਿਛਲੇ ਸਾਲ ਤੁਹਾਡਾ ਕਿੰਨਾ ਸਾਲ ਸੀਗਾ ਵੀ ਮਲਚਿੰਗ ਕਿਵੇਂ ਸ਼ੁਰੂ ਕੀਤੀ ਮੈਨੂੰ 3 ਸਾਲ ਤੋਂ ਜੀ ਅੱਛਾ ਜੀ ਹਾਂ ਜੀ ਕੰਪਾਨ ਲੋ ਜਿੱਤੇ ਸੀ ਮੈਨੂੰ ਕਰਦੇ ਨੇ ਤਾਂ ਪਿਛਲੇ ਸਾਲ ਜਦੋਂ ਦਾ ਰਿਜ਼ਲਟ ਦੇਖ ਕੇ ਆਪਣਾ ਰੱਟਵਾ ਪੜਾਇਆ ਸੀ ਮੈਂ 2 ਕਿੱਲੇ ਨਾਲ ਸ਼ੁਰੂ ਕੀਤਾ ਸੀ ਹਾਂਜੀ ਪਿਛਲੇ ਸਾਲ ਮੈਂ 20 ਤੋਂ 14 ਕਿੱਲੇ ਲੈ ਜਾਈ ਜਾਂਦਾ ਸੀ ਇਹਦੇ ਨਾਲ ਜਿਵੇਂ ਬਜਾਈ ਦਾ ਖਰਚਾ ਹੋ ਗਿਆ ਜਾਂ ਬੁਲੇ ਡੰਡੇ ਦੀ ਰੋਗ ਰੋਕਥਾਮ ਲਈ ਖਰਚਾ ਕਿੰਨਾ ਕ ਖਰਚਾ ਘਟ ਗਿਆ ਆਪਣਾ ਬਜਾਈ ਦਾ ਤਾਂ ਖਰਚਾ ਜੀ ਇੱਕ ਲਾਲੋ ਆਪਣੇ ਕਟਰ ਦੇ ਵਿੱਚ ਵਿਜੀ ਜਾਂਦੀ ਹੈ ਜੀ ਹਾਂਜੀ ਹਾਂਜੀ ਜਿੰਨਾ ਆਪਾਂ ਕਟਰ ਖੇਤ ਤੇ ਖਰਚਾ ਕਰਦੇ ਆਂ ਉਹ ਜੋ ਆਪਣੇ ਕਣਕ ਵਿੱਚ ਜਾਂਦੀ ਆ ਕਾਂ ਦੂਜਾ ਗੋਲੀ ਡੰਡੇ ਦਾ ਸਭ ਤੋਂ ਨਾ ਮਾਤਰਾ ਜੀ ਕੋਈ ਗੋਲੀ ਡੰਡਾ ਜਿਆਦਾ ਬਾਣਾ ਬਰੀਕ ਹੋਣ خاطر ਉੱਪਰ ਨਹੀਂ ਆਉਂਦਾ ਪੁਸਤਰੀ ਦੇ ਉੱਪਰ ਥੱਲੇ ਰਹਿ ਜਾਂਦਾ ਉਹ ਆਹ ਕੰਡ ਕੋਲ ਬਾਹਰ ਆਉਣੀ ਆ ਜਿਵੇਂ ਪਹਿਲੇ ਸਟੈਪ ਦੀ ਗੱਲ ਕਰਾਂ ਤਾਂ ਐਸਐਮਐਸ ਜਿਹੜਾ ਕਮਬਾਈਨ ਮਗਰ ਲੱਗਿਆ ਉਹਦੀ ਕਿੰਨੀ ਕਿਹਮੀਅਤ ਤੁਸੀਂ ਮਾਣੋ ਉਹ ਬਹੁਤ ਜ਼ਰੂਰੀ ਹੈ ਠੀਕ ਹੈ ਜੀ ਉਹ ਜੋ ਆਪਣੀ ਮਿਹਨਤ ਧਰਤੀ ਬਿਲਕੁਲ ਨਹੀਂ ਆਉਂਦੀ ਜਿਉਂ ਆਪਾਂ ਨਾ ਲਈਏ ਤਾਂ ਆਪਾਂ ਤੰਗੜੀਆਂ ਲੈ ਕੇ ਬੜਦੇ ਆਂ ਬਈਏ ਲਾਉਨੇ ਆਂ ਜੀ ਖੜਾਉਣ ਵਾਸਤੇ ਗੁੱਲੀ ਡੰਡਾ ਵੀ ਹੋ ਸਕਦਾ ਜੇ ਨਹੀਂ ਐਸਾ ਮਸਲਾ ਹਾਂਜੀ ਗੁੱਲੀ ਡੰਡਾ ਵੀ ਕਿੱਥੇ ਵੱਧ ਲ ਖੂਸ ਘੱਟ ਰਹੇ ਜਿੱਥੇ ਗੁੱਲੀ ਡੰਡਾ ਵੀ ਸਾਤੀ ਲੰਗੀ ਰਹਿ ਵੀ ਉਹ ਹੋਊਗਾ ਜੀ ਬਸ ਬਸ ਬਹੁਤ ਬੋਲੀਆ ਜੀ ਤੇ ਆਪਾਂ ਜਿਹੜਾ ਸੁੱਕੇ ਖੇਤਾਂ ਦੇ ਵਿੱਚ ਪਹਿਲਾਂ ਖਾਦ ਦਾ ਛਿੱਟਾ ਦਿੱਤਾ ਫਿਰ ਤੁਸੀਂ ਬੀਜ ਦਾ ਛਿੱਟਾ ਦਿੱਤਾ ਹਾਂਜੀ ਜੀ ਕਿਹੜੇ ਕਿੰਨੇ ਕੁ ਬਣਾਏ ਕੀਲੇ ਮਗਰ ਕਿਉਂਕਿ ਕਈ ਕਿਸਾਨ ਵੀ ਗਲਤੀ ਕਰ ਲੈਂਦੇ ਪਾਣੀ ਵੱਧ ਲਾਇਆ ਜਾਂਦਾ ਹਾਂਜੀ ਕਿਹੜੇ ਨਹੀਂ ਬਣਾ ਕਿਆ ਰੇ ਵੀ ਨਹੀਂ ਕਿਆ ਰੇ ਆਪਾਂ ਆਪਣਾ ਖੇਤ ਦੇਖੋ ਜੀ ਹਾਂਜੀ ਕਿ ਜੇ ਦਾ ਆਪਣਾ ਖੇਤ ਪਾਣੀ ਖਾਂਦਾ ਜੀ ਹਾਂਜੀ ਫਿਰ ਨਾ ਫੋਨ ਕਰਿਆ ਜੀ ਤਾਂਦਾ ਜੀ ਫਿਰ ਆਪਾਂ ਮਤਲਬ ਕਿਆਰਾਉ ਕਰ ਸਕਦੇ ਆ ਠੀਕ ਹੈ ਕੋਈ ਜ਼ਿਆਦਾ ਨਹੀਂ ਆਪਾਂ ਨੂੰ ਛੋਟਾ ਕਰਨ ਦੀ ਲੋੜ ਜੇ ਖੇਤ ਪਾਣੀ ਖਾਂਦਾ ਜੇ ਖੇਤ ਪਾਣੀ ਨਹੀਂ ਖਾਂਦਾ ਜੀ ਹੂੰ ਫਿਰ ਆਪਾਂ ਆਪਣਾ ਕਿਆਰਾ ਛੋਟਾ ਕਰ ਜੀ ਓਕੇ ਹਾਂਜੀ ਇਹ ਆਪਣਾ ਖੇਤ ਆਪਾਂ ਨੂੰ ਪਤਾ ਹੁੰਦਾ ਜੀ ਆਪਣਾ ਖੇਤ ਮਤਲਬ ਕਿੰਨਾ ਤੁਸੀਂ ਕਿਹੜੀ ਵੈਰਾਈਟੀ ਪਿਛਲੇ ਸਾਲ ਇਸ ਢੰਗ ਨਾਲ ਬੀਤੀ ਮੈਂ 836 ਬੀਜੀ ਜੀ 836 ਹਾਂਜੀ ਤੇ ਕੋਈ ਜਰਮੀਨੇਸ਼ਨ ਦੀ ਸਮੱਸਿਆ 800 ਸ਼ੁਰੂ ਦੀ ਨਾ ਬਿਲਕੁਲ ਨਹੀਂ ਹੈ ਜੀ ਅੱਛਾ ਜਿਹੜੇ ਮੈਨੂੰ ਪਤਾ ਸੀ ਖੇਤ ਪਾਣੀ ਖਾਂਦੇ ਨੇ ਮਤਲਬ ਤੇੜਾ-ਟੋੜਾ ਖੁੱਲੀਆਂ ਨੂੰ ਡੈਪਰੇਂਟ ਹੂੰ ਉੱਥੇ ਮੈਂ ਲਾ ਹਲਨੀ ਫੇਰ ਆ ਜੀ ਦੂੰਗਾ ਜਿਹੜੇ ਖੇਤ ਪਾਣੀ ਖਾਂਦੇ ਸੀ ਉਹ ਜਮਾਂ ਦੂੰਗਾ ਦੇਖ ਕੇ ਵੀ ਠੀਕ ਹੈ ਤੇ ਅਗਲੀ ਜਿਹੜੀ ਮੈਂ ਗੱਲ ਕਰਨੀ ਹੈ ਚਲੋ ਬਜਾਈ ਦਾ ਖਰਚਾ ਘਟ ਗਿਆ ਤੁਸੀਂ ਗੁੱਲੀ ਡਿੰਡੇ ਦੀ ਰੋਗथाम ਤੋਂ ਕਿੰਨੇ ਛੜਕਾਅ ਕੀਤੇ ਮੈਨੂੰ ਨੋਟ ਨਹੀਂ ਜੀ ਇਹ ਦੇਖੋ ਵੀ ਆਏ ਆ ਸਾਡੇ ਨਹੀਂ ਜੀ ਨਹੀਂ ਮੇਰੇ ਖੇਤਾਂ ਨਾਲ ਗੁੱਲੀ ਡੰਡਾ ਹੋਇਆ ਨਹੀਂ ਜੀ ਚਲੋ ਮੈਂ ਕੁਛ ਆਲੂ ਇਹ ਵੀ ਹਰੇਕ ਵਾਰ ਖੇਤ ਬਦਲ ਦਿੰਨਾ ਜੀ ਹਾਂ ਉਹਦੇ ਨਾਲ 20 ਸਾਲ ਆਲੂ ਮਤੇ ਮੱਕੀ ਉੱਧਰ ਲਾ ਲਿਆ ਅਗਲੇ ਸਾਲ ਉਧਰ ਉਹ ਤਾਂ ਗੁਲੀ ਡੰਡੇ ਦੀ ਸਮੱਸਿਆ ਆਉਂਦੀ ਨਹੀਂ ਹੈਗੀ ਠੀਕ ਹੈ ਪਰ ਜਿਹੜੇ ਮੇਰੇ ਨਵੇਂ ਖੇਤ ਸੀਗੇ ਉਹਨਾਂ 'ਚ ਵੀ ਮੈਨੂੰ ਸਮੱਸਿਆ ਨਹੀਂ ਆਈ ਤੇ ਜਿਹੜਾ ਸਰਫੇ ਸੀਡਰ ਆ ਜਾਂ ਮਲਚਿੰਗ ਵਾਲੀ ਕਣਕ ਆ ਇਹਦੇ ਵਿੱਚ ਕਿਸਾਨਾਂ ਦੇ ਮਨ ਦੇ ਵਿੱਚ ਹੀ ਹੁੰਦਾ ਵੀ ਤੇ ਪਰਾਲੀ ਆ ਨਾ ਬਾਈ ਐ ਵਿੱਚ ਨਾ ਆਪਾਂ ਉਹਦੀਆਂ ਗੱਠਾਂ ਬਣਾਈਆਂ ਨੇ ਤੇ ਗਲਾਪੀ ਸੁੰਡੀ ਦੀ ਸਮੱਸਿਆ ਬਹੁਤ ਹੁੰਦੀ ਹੈ ਉਹ ਨਹੀਂ ਜੀ ਆਪਣੇ ਤਾਂ ਇਧਰ ਆਪਣੇ ਏਰੀਆ ਤਾਂ ਬਿਲਕੁਲ ਇਹ ਤੋਂ ਸੇਫਾ ਠੀਕ ਹੈ ਇਹ ਹੋਰ ਏਰੀਆ ਚ ਆਪਾਂ ਕਹਿ ਨਹੀਂ ਸਕਦੇ ਵੀ ਆਪਣੇ ਏਰੀਆ ਜਦੋਂ ਸਾਨੂੰ 3-4 ਸਾਲ ਹੋ ਗਏ ਜੀ ਕੋਈ ਸਮੱਸਿਆ ਨਹੀਂ ਆਈ ਜਿਆਦਾ ਅਗੀਤ ਕਿਸਾਨ ਵੀਰੋ ਜੀ ਆਪਾਂ ਕਣਕ ਲਾਵਾਂਗੇ ਨਾ ਉੱਥੇ ਸਮੱਸਿਆ ਆ ਸਕਦੀ ਹੈ ਹੋ ਸਕਦਾ ਜੀ ਉਹ ਤਾਂ ਟਾਈਮ ਦਾ ਟੈ ਹੈ ਜੀ ਤੁਸੀਂ ਮੌਸਮ ਠੰਡਾ ਹੋ ਗਿਆ ਫਿਰ ਕਣਕ ਦੀ ਬਿਜਾਈ ਕਰਦੇ ਆ ਨਵੰਬਰ ਦੇ ਪਹਿਲੇ ਹਫਤੇ ਫਿਰ ਤੁਹਾਡੇ ਗਲਾਪੀ ਸੁੰਡੀ ਦੀ ਸਮੱਸਿਆ ਵੀ ਨਹੀਂ ਆਈ ਤੇ ਤੁਸੀਂ ਬਾਕੀ ਤੁਹਾਡੇ ਪਿੰਡ ਦੇ ਵਿੱਚ ਤੁਹਾਨੂੰ ਵੇਖ ਕੇ ਕਿੰਨੇ ਕਿਸਾਨ ਵੀਰਾਂ ਨੇ ਤਕਨੀਕ ਸੰਗਤਪੁਰੇ ਚ ਅਪਣਾਈ ਹੈ। ਕਮ ਸਿਕਮ ਅਸੀਂ 4 ਤੋਂ 5 ਕਿਸਾਨ ਹੋ ਗਏ ਜੀ। ਕਿੰਨਾ ਅਕਰਬਾ ਹੋ ਗਿਆ ਟੋਟਲ ਪਿੰਡ ਦਾ? ਰਕਬਾ ਜੀ ਲਾਲੂ ਜੀ 50 ਕਿਲੋ ਮੀਟਰ ਦੇ ਗੇੜ ਦਾ ਹੋ। 50 55 ਕਿੱਲੇ ਹੋ ਗਿਆ। ਆਉਂਦੀ ਵਾਰ ਰਕਬਾ ਹੋਰ ਵਧੇਗੀ। ਠੀਕ ਹੈ ਜੀ। ਹਾਂ ਜੀ। ਤਾਨੂੰ ਲੱਗਦਾ ਵੀ ਜਿਹੜੇ ਮਾਰਜਨਲ ਦੇ ਛੋਟੇ ਕਿਸਾਨ ਨੇ ਸਾਡੇ ਜਿਨ੍ਹਾਂ ਕੋਲ ਵੱਡੇ ਟਰੈਕਟਰ ਨਹੀਂ ਵੱਡੇ ਸੰਦ ਨਹੀਂ ਵੀ ਉਹਨਾਂ ਲਈ ਇਹ ਵਰਦਾਨ ਹੈ ਇੱਕ ਵਰਦਾਨ ਹੈ ਜੀ ਮੇਨ ਚੀਜ਼ ਆਪਣਾ ਖਰਚਾ ਬਚ ਰਿਹਾ ਜੀ ਇਹ ਮੈਂ ਕਿਹਾ ਟਰੈਕਟਰ ਵੱਡਾ ਹੋਸ ਪਾਵਰ ਨਾਲ ਸੰਦ ਲੈਣ ਦੀ ਲੋੜ ਨਹੀਂ ਆਪਾਂ ਨੂੰ ਵੱਡੇ ਜਿਹਾ ਆਪਾਂ ਦੋ ਫਸਲਾਂ ਕੱਢਣੀਆਂ ਨੇ ਜੀ ਹਾਂ ਹਾਂ ਜੀ ਬਿਲਕੁਲ ਤੇ ਸਾਡੇ ਬਾਕੀ ਕਿਸਾਨ ਵੀਰਾਂ ਨੂੰ ਤੁਸੀਂ ਅਪੀਲ ਜ਼ਰੂਰ ਕਰੋ ਵੀ ਉਹ ਸਰਫੇ ਸੇਡਰ ਜਾਂ ਮਲਚਿੰਗ ਵਿਧੀ ਨੂੰ ਅਪਣਾਓ ਤੇ ਦੁਬਾਰਾ ਇੱਕ ਵਾਰੀ ਰਿਪੀਟ ਕਰਦੇ ਵੀ ਕਿਹੜੀ ਅੰਗਲਾਂ ਦਾ ਧਿਆਨ ਰੱਖੇ ਦੇਖੋ ਵੀਰ ਜੀ ਇੱਕ ਤਾਂ ਆਪਣਾ ਖੇਤਾਂ ਦਾ ਮੇਨ ਖੇਤ ਖੱਪਾ ਨਹੀਂ ਖਾਂਦੇ ਚਾਹੀਦੇ ਨੇ ਉਹ ਜਿਹੜੀ ਆਪਣੀ ਮੇਨ ਸਮੱਸਿਆ ਹੈ ਜੇ ਆਪਣਾ ਪਾਣੀ ਉਹ ਚ 5 ਦਿਨ ਖੜ੍ਹ ਗਿਆ 4 ਦਿਨ ਫਿਰ ਦਾਣਾ ਜੰਮਣ ਚ ਥੋੜੀ ਪ੍ਰੋਬਲਮ ਆ ਸਕਦੀ ਆ ਜੇ ਪਾਣੀ ਖਾਂਦੇ ਨੇ ਫਿਰ ਓਕੇ ਆ ਨਹੀਂ ਫਿਰ ਆਪਾਂ ਆਪਣੀ ਲੱਤਾਂ ਫੇਰਦੀਆਂ ਜੀ ਆਪਾਂ ਕਣਕ ਦਾ ਮੂਰੇ ਵੀ ਉਹਨੂੰ ਫੇਰੋ ਐਸਐਮਐਸ ਬਹੁਤ ਜ਼ਰੂਰੀ ਹੋ ਗਿਆ ਜੀ ਇਹਦੇ ਵਿੱਚ ਬਿਲਕੁਲ ਹਾਂਜੀ ਗੁੱਲੀ ਡੰਡੇ ਦੀ ਸਮੱਸਿਆ ਤਾਂ ਕਿਆ ਕਹਣਾ 100 ਚੋਂ 5-4% ਹੈ ਜੀ ਨਹੀਂ ਹੈਗੀ ਇਹਦੀ ਸਮੱਸਿਆ ਠੀਕ ਹੈ ਜੀ ਹਾਂਜੀ ਨਹੀਂ ਆਉਂਦਾ ਦਰਨ ਉੱਪਰ ਠੀਕ ਹੈ ਹਾਂਜੀ ਕੰਕਲਾ ਵੀ ਐਸੇ ਝਾੜ ਪਿਛਲੇ ਸਾਲ ਮੇਰਾ 27% ਡੁੱਟ ਰਿਹਾ ਜੀ ਖਰਚੇ ਘਟ ਗਏ ਝਾੜ ਵੀ ਡਿ ਘਟ ਗਏ ਜੀ ਠੀਕ ਹੈ ਜੀ ਹਾਂਜੀ ਤੇ ਸੋ ਕਿਸਾਨ ਵੀਰੋ ਇਹ ਸਨ ਸਾਡੇ ਗਾਵੇਂ ਤੋਂ ਕਿਸਾਨ ਸਰਦਾਰ ਤਲਵਾਰ ਸਿੰਘ ਕਿਉਂਕਿ ਜਦੋਂ ਇਹਨਾਂ ਨੇ ਸਰਫੇ ਸੀਡਰ ਅਪਣਾਇਆ ਇਹਨਾਂ ਨੇ ਖਰਚੇ ਤਾਂ ਘਟਾਈ ਆ ਉਹ ਝਾੜ ਵੀ ਬਰਕਰਾਰ ਰਿਹਾ ਤੇ ਜੈਵਿਕ ਮੱਧ ਦਾ ਜਿਨੀ ਪਰਾਲੀ ਵਿੱਚ ਤਾਂ ਜ਼ਮੀਨ ਦੀ ਉਪਜਾਊ ਸ਼ਕਤੀ ਵਧਦੀ ਆ ਤੇ ਨਾਲ ਦੀ ਨਾਲ ਵਾਤਾਵਰਨ ਵੀ ਬਚ ਰਿਹਾ ਤੇ ਮੈਂ ਤੁਹਾਨੂੰ ਅਪੀਲ ਕਰਦਾ ਵੀ ਤੁਸੀਂ ਸਾਡੇ ਇਹੋ ਜਿਹੇ ਗਾਹ ਨੂੰ ਤੁਕਸਾਨਾਂ ਤੋਂ ਸਿੱਧ ਲੈਣਦੇ ਹੋਏ ਆਉਂਦੇ ਸੀਜ਼ਨ ਜਰੂਰ ਸਰਫੇਸ ਹੀਡਰ ਜਾਂ ਮਲਚਿੰਗ ਵਿਧੀ ਰਹੀਂ ਕਣਕ ਦੀ ਬਜਾਈ ਕਰੋ ਆਪਣੇ ਨੇੜੇ ਕਿਸੇ ਵੀ ਖੇਤੀਬਾੜੀ ਮਾਹਰ ਤੋਂ ਜਰੂਰ ਇਸ ਬਾਰੇ ਪ੍ਰੋਪਰ ਇਕਵਰੀ ਗੱਲਬਾਤ ਕਰੋ ਤਾਂ ਹੀ ਜਿਹੜੀਆਂ ਗਲਤੀਆਂ ਆਪਾਂ ਆਮ ਤੌਰ ਤੇ ਕਰ ਲੈਂਦੇ ਉਹ ਅਸੀਂ ਨਾ ਕਰੀਏ ਬਹੁਤ ਬਹੁਤ ਧੰਨਵਾਦ ਜੀ ਸੁਮਨ ਕੱਡੇ ਸਸਿਕਾ